ਖਾਲਸੇ ਦੀ ਸਿਰਜਣਾ ਕਰਕੇ ਦਸਮ ਪਿਤਾ ਨੇ ਜਿਹੜੇ ਸਮਝਦੇ ਸੀ, ਜਾਣਦੇ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਨਸਾਨੀਅਤਵਾਦ ਲਈ, ਮਾਨਵਤਾਵਾਦ ਦੇ ਲਈ ਇਸ ਦੁਨੀਆ ਦੀ ਅਗਵਾਈ ਗੁਰੂ ਦੇ ਖਾਲਸੇ ਨੇ ਕਰਨੀ ਹੈ। ਸਤਿਕਾਰਯੋਗ ਖਾਲਸਾ ਜੀ, ਗੁਰੂ ਸਾਹਿਬਾਨ ਉਮੀਦ ਕਰਦੇ ਸੀ ਕਿ ਖਾਲਸਾ ਦੁਨੀਆ ਦੀ ਅਗਵਾਈ ਕਰੂਗਾ, ਪਰ ਜਿਨ੍ਹਾਂ ਦੇ ਹੱਥ ਗੁਰੂ ਘਰਾਂ ਦਾ ਪ੍ਰਬੰਧ ਆ ਗਿਆ, ਜਿਨ੍ਹਾਂ ਦੇ ਹੱਥ ਗੁਰੂ ਘਰਾਂ ਦਾ ਪ੍ਰਬੰਧ ਆਇਆ, ਉਹਨਾਂ ਨੇ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਗੁਰੂ ਦੇ ਆਸ਼ੇ ਤੇ ਉਦੇਸ਼ ਦੇ ਸਿਸਟਮ ਨੂੰ ਲਾਗੂ ਨਹੀਂ ਕੀਤਾ। ਜਿਨ੍ਹਾਂ ਦੇ ਹੱਥਾਂ ਦੇ ਵਿੱਚ ਗੁਰੂ ਘਰਾਂ ਦਾ ਪ੍ਰਬੰਧ, ਉਹਨਾਂ ਦੀ ਆਸਥਾ ਨਹੀਂ ਹੈ ਗੁਰੂ ਦੇ ਫਲਸਫੇ ਦੇ ਵਿੱਚ। ਜੇ ਗੁਰੂ ਦੇ ਫਲਸਫੇ 'ਚ ਉਹਨਾਂ ਲੋਕਾਂ ਦੀ ਆਸਥਾ ਹੁੰਦੀ ਤਾਂ ਇਹ ਪੰਜਾਬ ਦੀ ਧਰਤੀ ਤੇ ਵਸਣ ਵਾਲੇ ਲੋਕਾਂ ਨੇ, ਇਸ ਖਾਲਸੇ ਦੀ ਜਨਮ ਭੂਮੀ ਤੇ ਵਸਣ ਵਾਲੇ ਲੋਕਾਂ ਨੇ ਉਹਨਾਂ ਨੂੰ ਬਾਰ-ਬਾਰ ਮੌਕਾ ਦਿੱਤਾ ਪੰਜਾਬ ਦਾ ਰਾਜ ਚਲਾਉਣ ਦੇ ਲਈ। ਤੇ ਜਿਹੜੇ ਪੰਥਕ ਸਰਕਾਰ ਕਹਿੰਦੇ ਸੀ, ਉਹਨਾਂ ਨੇ ਪੰਜਾਬ ਨੂੰ ਕੀ ਦਿੱਤਾ? ਸਿਰਫ ਤੇ ਸਿਰਫ ਚਿੱਟਾ। ਉਹਨਾਂ ਨੇ ਪੰਜਾਬ ਨੂੰ ਕੀ ਦਿੱਤਾ? ਘਰ ਘਰ ਵੈਣ ਪਵਾਤੇ। ਸਿੱਖ ਨੌਜਵਾਨ ਨਸ਼ੇ ਨਾਲ ਮਰਦੇ, ਪੰਜਾਬੀ ਮਾਵਾਂ ਦੇ ਪੁੱਤ ਘਰ ਘਰ ਵੈਣ ਪਵਾਤੇ ਉਹਨਾਂ ਸਰਕਾਰਾਂ ਨੇ, ਜਿਹੜਾ ਚਿੱਟਾ ਅੱਜ ਤੱਕ ਵੀ ਬੰਦ ਨਹੀਂ ਹੋਇਆ। ਤੇ ਜਦੋਂ ਗੱਲ ਕਰਦੇ ਆ, ਜਿਹੜੇ ਗੁਰੂ ਨਾਲ ਚਲਾਕੀ ਕਰਦੇ ਸੀ, ਅੱਜ ਉਹਨਾਂ ਦਾ ਹਾਲ ਦੇਖ ਲਓ। ਜਿਹੜੇ ਗੁਰੂ ਨਾਲ ਚਲਾਕੀਆਂ ਕਰਦੇ ਸੀ, ਅੱਜ ਹਾਲ ਦੇਖ ਲਓ। ਤੇ ਅਸੀਂ ਜਦੋਂ ਆਮ ਲੋਕਾਂ ਨਾਲ ਗੱਲ ਕਰਦੇ ਆ ਤਾਂ ਉਹ ਪਤਾ ਕੀ ਕਹਿੰਦੇ ਆ? ਕਹਿੰਦੇ, ਤੁਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵਾਲੇ ਸਾਨੂੰ ਦਿਖਦੇ ਨਹੀਂ ਐ। ਚੁੱਪ ਹੋ ਜਾਈਦਾ। ਕਿਉਂ ਨਹੀਂ ਦਿਖਦੇ? ਇਹ ਸਵਾਲ ਉੱਠਦਾ ਹੈ, ਕਿਉਂ ਨਹੀਂ ਦਿਖਦੇ? ਕਿਉਂਕਿ ਜਿਹੜੇ ਖਾਲਸਾ, ਗੁਰੂ ਦਾ ਖਾਲਸਾ ਇਸੇ ਗੁਰੂ ਦੀ ਵਿਵਸਥਾ ਪੈਦਾ ਕਰਨਾ ਚਾਹੁੰਦਾ ਹੈ, ਉਹਨਾਂ ਦੀ ਗਿਣਤੀ ਘੱਟ ਹੈ।
ਉਹਨਾਂ ਦੀ ਗਿਣਤੀ ਘੱਟ ਹੈ। ਖਾਲਸਾ ਜੀ, ਧਿਆਨ ਮਾਰ ਕੇ ਦੇਖਿਓ, ਇੱਕ ਪਾਸੇ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਉਹਨਾਂ ਦੀ ਟੀਮ ਹੈ, ਜਿਨ੍ਹਾਂ ਦਾ ਏਜੰਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਗੁਰੂ ਦੀ ਬਾਣੀ ਵਿੱਚ ਦਰਜ ਹੈ। ਮਾਨਵਤਾਵਾਦ, ਸਰਬੱਤ ਦਾ ਭਲਾ, ਖਾਲਸਾ ਰਾਜ, ਹਲੀਮੀ ਰਾਜ, ਬੇਗਮਪੁਰੇ ਦਾ ਸੰਕਲਪ। ਸਾਡਾ ਜਿਹੜਾ ਏਜੰਡਾ ਹੈ ਸਰਦਾਰ ਮਾਨ ਸਾਹਿਬ ਦਾ, ਦੁਨੀਆ 'ਚ ਸਰਵਉੱਚ ਏਜੰਡਾ। ਤੇ ਦੂਜੇ ਪਾਸੇ ਜਿਹੜੇ ਅੱਜ ਮਾਰੇ ਮਾਰੇ ਫਿਰਦੇ ਐ, ਉਹਨਾਂ ਦਾ ਏਜੰਡਾ ਸਰਬੱਤ ਦੇ ਭਲੇ ਦੀ ਵਿਵਸਥਾ ਸਿਰਜਣਾ ਨਹੀਂ। ਉਹਨਾਂ ਦਾ ਏਜੰਡਾ, ਉਹਨਾਂ ਦਾ ਵਿਸ਼ਵਾਸ ਸਿਰਫ ਤੇ ਸਿਰਫ ਬਾਦਲ ਵਿਵਸਥਾ ਕਾਇਮ ਰੱਖਣ ਦਾ ਹੈ। ਤੇ ਇਹ ਫੈਸਲਾ ਸੰਗਤ ਨੇ ਕਰਨਾ ਹੈ ਕਿ ਸਰਬੱਤ ਦੇ ਭਲੇ ਦੀ ਵਿਵਸਥਾ ਜਿਹੜੀ ਬਾਣੀ ਦੇ ਵਿੱਚ ਦਰਜ ਹੈ, ਤੁਸੀਂ ਗੁਰੂ ਦੇ ਫਲਸਫੇ 'ਚ ਵਿਸ਼ਵਾਸ ਰੱਖਣ ਵਾਲੇ ਲੋਕ ਹੋ, ਤੇ ਜੇ ਸਰਬੱਤ ਦੇ ਭਲੇ ਦੀ ਵਿਵਸਥਾ ਸਿਰਜਣ ਵਾਲਿਆਂ ਨਾਲ ਖੜਨਾ ਹੈ, ਤਾਂ ਇਸ ਖਾਲਸੇ ਦੀ ਜਨਮ ਭੂਮੀ ਦੇ ਖਾਲਸੇ ਦਾ ਬੋਲਬਾਲਾ ਕਰਨਾ ਹੈ, ਤਾਂ ਫਿਰ ਸਾਨੂੰ ਸਾਰਿਆਂ ਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਇਕੱਠੇ ਹੋ ਜਾਣਾ ਚਾਹੀਦਾ ਹੈ। ਸਤਿਕਾਰਯੋਗ ਖਾਲਸਾ ਜੀ, ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਆਹ ਜਿਹੜੇ ਤੁਸੀਂ ਬੜੇ ਨਿਸ਼ਠਾਵਾਨ ਸਿੱਖ ਹੋ, ਤੁਸੀਂ ਹਰ ਵੇਰ ਹੋਲੇ ਮਹੱਲੇ ਤੇ ਆਉਂਦੇ ਹੋ, ਜਿੱਥੇ ਪਾਰਟੀ ਬੁਲਾਉਂਦੀ ਉੱਥੇ ਆਉਂਦੇ ਹੋ, ਪਾਰਟੀ ਦਾ ਪ੍ਰੋਗਰਾਮ ਲੈ ਕੇ ਚੱਲਦੇ ਹੋ, ਤਾਂ ਅੱਜ ਇਸ ਇਕੱਠ ਦੇ ਵਿੱਚ ਅਸੀਂ ਇੱਕ ਵਾਅਦਾ ਲੈਣਾ ਚਾਹੁੰਦੇ ਹਾਂ। ਅੱਜ ਜਿਹੜਾ 400-500 ਦਾ ਇਕੱਠ ਬੈਠਾ, ਗੁਰੂ ਦਾ ਖਾਲਸਾ ਬੈਠਾ, ਅਸੀਂ ਇੱਕ ਵਾਅਦਾ ਲੈਣਾ ਚਾਹੁੰਦੇ ਹਾਂ ਕਿ ਅਗਲੀ ਵਾਰੀ ਹੋਲੇ ਮਹੱਲੇ ਤੇ ਕੱਲਾ ਕੱਲਾ ਸਿੰਘ ਆਪਦੇ ਨਾਲ 10-10 ਸਿੰਘ ਹੋਰ ਲੈ ਕੇ ਆਵੇ। ਸਤਿ ਸ਼੍ਰੀ ਅਕਾਲ। ਕਿ ਜਿੰਨੇ 500 ਦਾ ਇਕੱਠ ਬੈਠਾ, ਕੱਲਾ ਕੱਲਾ ਅੱਜ ਇੱਥੇ ਵਾਅਦਾ ਕਰਕੇ ਜਾਓ, ਕਿਉਂਕਿ ਅਸੀਂ ਗੁਰੂ ਸਾਹਿਬਾਨ ਦੇ ਸਰਬੱਤ ਦੇ ਭਲੇ ਦੀ ਵਿਵਸਥਾ ਸਿਰਜਣਾ ਚਾਹੁੰਦੇ ਹਾਂ। ਅਸੀਂ ਖਾਲਸਾ ਰਾਜ ਨੂੰ ਖਾਲਿਸਤਾਨ ਕਹਿ ਲਓ, ਹਲੀਮੀ ਰਾਜ ਕਹਿ ਲਓ, ਬੇਗਮਪੁਰਾ ਕਹਿ ਲਓ, ਅਸੀਂ ਉਹ ਸਿਰਜਣਾ ਚਾਹੁੰਦੇ ਹਾਂ। ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਸਰਦਾਰ ਇਮਾਨ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਅਗਲੀ ਵਾਰ ਆਪਾਂ ਸਾਰੇ ਤਹੱਈਆ ਕਰੀਏ ਕਿ 10-10 ਸਿੰਘ ਹੋਰ ਲੈ ਕੇ ਆਉਣੇ ਆ। ਸਾਡੀਆਂ ਬੀਬੀਆਂ, ਸੂਰਵੀਰ ਬੀਬੀਆਂ ਬੈਠੀਆਂ, ਜਥੇਦਾਰ ਜੀ, ਸਾਡੇ ਹਰ ਜਥੇਦਾਰ ਬੀਬੀ ਜੀ ਬਹੁਤ ਸਤਿਕਾਰਯੋਗ ਹੈ, ਇਹਨਾਂ ਨੂੰ ਤਾਂ ਬੇਨਤੀ ਕਰਨ ਦੀ ਲੋੜ ਹੀ ਹੈ। ਅਗਲੀ ਵਾਰ ਇਹ ਬੀਬੀਆਂ ਹੁਣ ਤੋਂ ਵੀ ਜਿੰਨੀਆਂ ਬੀਬੀਆਂ ਬੈਠੀਆਂ, ਇਹ ਵੀ ਘੱਟੋ ਘੱਟ 500 ਬੀਬੀ ਪੰਡਾਲ 'ਚ ਹੋਵੇਗੀ, ਸਾਰੀਆਂ ਜ਼ਿੰਮੇਵਾਰ ਬੀਬੀਆਂ ਬੈਠੀਆਂ। ਸਤਿਕਾਰਯੋਗ ਖਾਲਸਾ ਜੀ, ਸਰਦਾਰ ਸਿਮਰਨਜੀਤ ਸਿੰਘ ਮਾਨ ਬੇਉਮੀਦਿਆਂ ਵਿੱਚ ਉਮੀਦਾਂ ਜਗਾ ਰਹੇ ਨੇ। ਬੇਉਮੀਦੇ ਜਿਹੜਿਆਂ ਦੇ ਪੁਰਖਿਆਂ ਨੇ ਸਿੱਖ ਸੰਘਰਸ਼ ਦੇ ਵਿੱਚ, ਸਿੱਖ ਹਿਸਟਰੀ ਦੇ ਵਿੱਚ ਵੱਡੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਸਿੱਖੀ ਦੇ ਬੂਟੇ ਨੂੰ ਹਰਾ ਰੱਖਿਆ, ਅੱਜ ਉਹ ਬੇਉਮੀਦੇ ਹੋਏ ਬੈਠੇ ਨੇ। ਰੰਗਰੇਟੇ ਗੁਰੂ ਕੇ ਬੇਟੇ ਅੱਜ ਉਹ ਨਿਰਾਸ਼ਾ ਦੇ ਵਿੱਚ ਉਹਨਾਂ ਚੋਂ ਕ੍ਰਿਸਚਨ ਬਣੀ ਜਾਂਦੇ ਆ। ਸਤਿਕਾਰਯੋਗ ਖਾਲਸਾ ਜੀ, ਕਈ ਵਾਰੀ ਬੰਦਾ ਹਿਰਖ ਦੇ ਵਿੱਚ ਨਰਕਾਂ ਨੂੰ ਤੁਰ ਪੈਂਦਾ ਹੈ ਤੇ ਜੇ ਉਹਨੂੰ ਚਾਹੁਣ ਵਾਲੇ ਮੋੜਨ ਨਾ ਕਰਦੇ ਤਾਂ ਮੁੜਦਾ ਨਹੀਂ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੂੰ ਫਿਕਰ ਹੋਇਆ ਕਿ ਇਹ ਸਿੱਖ ਕੌਮ ਦੀ ਫੁਲਵਾੜੀ, ਜਿਨ੍ਹਾਂ ਨੂੰ ਰੰਗਰੇਟੇ ਗੁਰੂ ਕੇ ਬੇਟੇ ਕਹਿੰਦੇ ਆ, ਜਿਨ੍ਹਾਂ ਨੂੰ ਦਲਿਤ ਕਹਿੰਦੇ ਆ, ਦਲਿਤ ਦਾ ਮਤਲਬ ਜਾਤ ਨਹੀਂ, ਦੱਬੇ ਕੁਚਲੇ, ਉਹਨਾਂ ਨੂੰ ਪੰਥ ਨਾਲ ਜੋੜਨਾ ਹੈ। ਮੁਹਿੰਮ ਚਲਾਤੀ, ਪੰਥਕ ਹੋਕਾ ਦਲਿਤਾਂ ਦੇ ਵਿਹੜੇ। ਮੈਨੂੰ ਉਹਦੀ ਸੇਵਾ ਬਖਸ਼ੀ ਹੈ ਤੇ ਮੈਂ ਵੀ ਵਾਅਦਾ ਕਰਕੇ ਜਾਨਾ ਅੱਜ ਤੁਹਾਡੇ ਨਾਲ ਕਿ ਅਗਲੇ ਸਾਲ, ਅੱਜ ਅਸੀਂ ਜਿੱਥੇ ਹੋਕਾ ਦਿੰਦੇ ਆ ਪੰਥ ਦਾ ਦਲਿਤਾਂ ਦੇ ਵਿਹੜੇ, ਅਗਲੇ ਸਾਲ ਉਹਨਾਂ ਦਲਿਤ ਭਾਈਚਾਰੇ ਚੋਂ ਦਲਿਤ ਵਿਹੜੇ ਨਹੀਂ ਕਹਾਉਣਗੇ, ਉਹ ਪੰਥਕ ਵਿਹੜੇ ਕਹਾਉਣਗੇ। ਉਹਨਾਂ ਦੇ ਵਿੱਚੋਂ ਵੀ ਲਗਭਗ ਪੂਰੇ ਪੰਜਾਬ ਚੋਂ 3000 ਦੀ ਸੰਗਤ ਇੱਥੇ ਲੈ ਕੇ ਆਵਾਂਗੇ, ਕਿਉਂਕਿ ਭੁੱਲ ਗਏ ਇੱਥੇ ਹੀ ਉਹਨਾਂ ਦਾ ਜਨਮ ਹੋਇਆ। ਇਹ ਜਨਮ ਸਥਾਨ ਹੈ। ਦੁਨੀਆ ਭਰ ਦੇ ਵਿੱਚ ਸਿੱਖ ਕਿਤੇ ਵੀ ਜਨਮ ਲੈਂਦਾ ਹੈ, ਉਹਦਾ ਜਨਮ ਸਥਾਨ ਸ੍ਰੀ ਅਨੰਦਪੁਰ ਸਾਹਿਬ ਹੈ। ਇਹ ਧਰਤੀ ਵਿਲੱਖਣ ਧਰਤੀ ਹੈ। ਸੋ ਅੱਜ ਕੁਝ ਵਾਅਦੇ ਕਰਕੇ, ਕੁਝ ਤੁਹਾਡੇ ਤੋਂ ਵਾਅਦੇ ਲੈ ਕੇ, ਵੱਡੀਆਂ ਉਮੀਦਾਂ ਨਾਲ ਮੈਂ ਸਟੇਜ ਸੈਕਟਰੀ ਦਾ ਬਹੁਤ ਧੰਨਵਾਦ ਕਰਦਾ ਹੋਇਆ ਇਜਾਜ਼ਤ ਚਾਹੁੰਦਾ। ਵਾਹਿਗੁਰੂ।